ਦੱਸੋ, ਜਿਹੜੀ ਇੱਕ ਫਾਇਰਿੰਗ ਹੋਈ ਸੀ ਐਸਓਜੀ ਦੇ, ਉਹਦੇ ਵਿੱਚ ਕੀ ਅਪਡੇਟ ਹੈ?
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਚਲਾਈ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ 12 ਤਰੀਕ ਤੜਕੇ S.Sudhir ਸ਼ਾਪ ਦੇ ਉੱਤੇ ਜੋ ਫਾਇਰਿੰਗ ਹੋਈ ਸੀ, ਉਹ ਫਾਇਰਿੰਗ ਕੇਸ ਟਰੇਸ ਕਰ ਲਿਆ ਗਿਆ ਹੈ ਤੇ ਉਹਦੇ ਵਿੱਚ ਜਿਹੜੇ ਮੁੱਖ ਦੋਸ਼ੀ ਹੈ, ਉਹਨਾਂ ਦੀ ਅਰੈਸਟ ਕਰ ਲਈ ਗਈ ਹੈ। 12 ਤਰੀਕ ਸਵੇਰੇ 6:45 ਤੋਂ 7 ਵਜੇ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਕੁਝ ਅਣਪਛਾਤੇ ਲੋਕਾਂ ਨੇ S.Sudhir sweet shop ਦੇ ਉੱਤੇ ਫਾਇਰਿੰਗ ਕੀਤੀ ਹੈ। ਤੁਰੰਤ ਇਹ 'ਤੇ ਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਸਾਹਿਬਾਨ ਪਹੁੰਚੇ ਨੇ। ਤੁਰੰਤ ਹੀ ਜਿਹੜੀ ਸਟੇਟਮੈਂਟ ਰਿਕਾਰਡ ਕੀਤੀ ਗਈ ਹੈ ਤੇ ਸਖਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਗਈ ਹੈ। ਵੱਖ-ਵੱਖ ਪਹਿਲੂ ਤੇ ਟੈਕਨੀਕਲ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਦੇ ਉੱਤੇ ਕੰਮ ਕੀਤਾ ਜਾ ਰਿਹਾ ਸੀ। ਇਹਦੇ ਥੋੜਾ ਜਿਹਾ ਆਪਾਂ ਜੇ ਪਿੱਛੇ ਜਾਈਏ ਤੇ 8 ਜਨਵਰੀ 2026 ਨੂੰ ਤੜਕੇ ਇੱਕ ਇਨਫੋਰਮੇਸ਼ਨ ਸਾਨੂੰ ਆਈ ਸੀ ਕਿ ਰਾਤ ਨੂੰ ਕੁਝ ਅਣਪਛਾਤੇ ਲੋਕਾਂ ਨੇ ਲਖਨ ਕਲਾਂ ਪਿੰਡ ਥਾਣਾ ਸਦਰ ਕਪੂਰਥਲਾ ਦੇ ਵਿੱਚ ਕਿਸੇ ਦੇ ਘਰ ਦੇ ਬਾਹਰ ਅੰਨ੍ਹੇਵਾਹ ਫਾਇਰਿੰਗ ਕੀਤੀ ਸੀ ਤੇ ਉਹਦੇ ਉੱਤੇ ਵੀ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਹੋਇਆ ਸੀ ਤੇ ਵੱਖ-ਵੱਖ ਟੀਮਾਂ ਲਾ ਕੇ ਉਹਨਾਂ ਨੂੰ ਵੀ ਅਸੀਂ ਫੋਲੋ ਕਰ ਰਹੇ ਸੀ ਤੇ ਉਹਨਾਂ ਦੀ ਲੀਡ ਸਾਨੂੰ ਫਗਵਾੜੇ ਵਾਲੇ ਪਾਸੇ ਮਿਲੀ ਹੈ ਤੇ ਸਾਨੂੰ ਇਹ ਲੱਗਿਆ ਕਿ ਇਹ ਦੋ ਜਿਹੜੇ ਇਨਸੀਡੈਂਟ ਜੁੜੇ ਹੋ ਸਕਦੇ ਹਨ। ਤੇ ਇਹਦੇ ਵਿੱਚ ਜਿਹੜੀ ਜੁਆਇੰਟ ਟੀਮਾਂ ਬਣਾਈਆਂ ਗਈਆਂ ਕਪੂਰਥਲਾ ਪੁਲਿਸ ਦੀ, ਫਗਵਾੜਾ ਪੁਲਿਸ ਦੀ, ਜਿਹਦੀ ਨਿਗਰਾਨੀ ਐਸਪੀ ਡੀ ਸਾਹਿਬ ਤੇ ਐਸਪੀ ਫਗਵਾੜਾ ਸਾਹਿਬ ਵੱਲੋਂ ਕੀਤੀ ਗਈ ਹੈ। ਕੱਲ ਕਪੂਰਥਲਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਿੱਥੇ ਚਾਰ ਮੁੱਖ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਇਹਨਾਂ ਦਾ ਨਾਂ ਹੈਗਾ ਰੁਪਿੰਦਰ ਸਿੰਘ ਉਰਫ ਪਿੰਦਾ ਵਾਸੀ ਮਹੇੜੂ, ਸੁਖਰਾਜ ਸਿੰਘ ਸੁੱਖਾ ਵਾਸੀ ਬੀੜ ਪੁਆਧ, ਕਮਲਪ੍ਰੀਤ ਸਿੰਘ ਉਰਫ ਪੀਤਾ ਵਾਸੀ ਸੰਧਵਾਂ ਬਹਿਰਾਮ ਤੋਂ ਅਤੇ ਹਰਜੀਤ ਸਿੰਘ ਵਾਸੀ ਖੇੜਾ ਥਾਣਾ ਸਤਨਾਮਪੁਰੇ ਤੋਂ। ਇਹ ਚਾਰ ਮੁੱਖ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਗਈ ਹੈ। ਇਹਨਾਂ ਕੋਲੋਂ ਜਿਹੜੀ ਵਾਰਦਾਤ ਦੇ ਵਿੱਚ ਲਖਨ ਕਲਾਂ ਦੇ ਵਿੱਚ ਜਿਹੜੀ ਗੱਡੀਆਂ ਵਰਤੀਆਂ, ਹਿਊਂਡਈ ਜਿਹੜੀ ਵੈਨਿਊ ਗੱਡੀ ਤੇ ਹਿਊਂਡਈ ਵਰਨਾ ਗੱਡੀ, ਉਹ ਅਸੀਂ ਰਿਕਵਰ ਕਰ ਲਈਆਂ ਹਨ। ਤਾਂ ਜਿਹੜਾ S.Sudhir sweet shop ਦੇ ਉੱਤੇ ਫਾਇਰਿੰਗ ਕੀਤੀ ਸੀ, ਉਹਦੇ ਪਿੱਛੇ ਵੀ ਇਹਨਾਂ ਨੇ ਜਿਹੜੀ ਆਪਣੀ ਗੱਡੀਆਂ ਵਰਤੀਆਂ, ਉਹ ਇਹੀ ਸਨ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਵੱਲੋਂ ਜਿਹੜੀ ਲਖਨ ਕਲਾਂ ਦੇ ਵਿੱਚ ਫਾਇਰਿੰਗ ਕੀਤੀ ਸੀ, ਆਹੀ ਮੁੱਖ ਦੋਸ਼ੀਆਂ ਵੱਲੋਂ ਕੀਤੀ ਗਈ ਸੀ, ਜਿਹੜੀ ਕਿ 8 ਤਰੀਕ ਨੂੰ ਕੀਤੀ ਸੀ। ਤੇ 12 ਤਰੀਕ ਨੂੰ ਸਵੇਰੇ ਇਹਨਾਂ ਦੇ ਗਰੁੱਪ ਵੱਲੋਂ ਹੀ ਇਹਨਾਂ ਦੇ ਵਿੱਚੋਂ ਜਿਹੜਾ ਹਰਜੀਤ ਸਿੰਘ ਹੈ, ਮੁੱਖ ਜਿਹੜੇ ਫਾਇਰਰ ਦੇ ਵਿੱਚ ਸੀਗਾ, ਤੇ ਇਹਦੇ ਨਾਲ ਜਿਹੜਾ ਸਾਰਾ ਲੌਜਿਸਟੀਕਲ ਸਪੋਰਟ ਤੇ ਹੋਰ ਸਪੋਰਟ ਜਿਹੜਾ ਹੈਗਾ ਬਾਕੀ ਦੋਸ਼ੀਆਂ ਵੱਲੋਂ ਹੀ ਦਿੱਤਾ ਗਿਆ ਸੀ। ਇਹਨਾਂ ਦੀ ਪੁੱਛਗਿੱਛ ਤੋਂ ਜਿਹੜਾ ਰਿੰਗ ਲੀਡਰ ਇਹਨਾਂ ਦਾ, ਉਹਦੀ ਵੀ ਸ਼ਨਾਖਤ ਹੋ ਗਈ ਹੈ ਤੇ ਉਹਦੇ ਵਿੱਚ ਵੀ ਜਿਹੜਾ ਕਪੂਰਥਲਾ ਪੁਲਿਸ ਪੂਰੀ ਮੁਸਤੈਦੀ ਨਾਲ ਉਹਨੂੰ ਛੇਤੀ ਛੇਤੀ ਅਰੈਸਟ ਕਰਨ 'ਚ ਲੱਗੀ ਹੋਈ ਹੈ।
ਇਹਨਾਂ ਦੇ ਇਸ ਤੋਂ ਇਲਾਵਾ ਮੁੱਢਲੀ ਜਿਹੜੀ ਪੁੱਛਗਿੱਛ 'ਚ ਦੋਸ਼ੀਆਂ ਨੇ ਆ ਵੀ ਕਬੂਲ ਕੀਤਾ ਹੈ ਕਿ ਤਕਰੀਬਨ 15 ਤੋਂ 20 ਦਿਨ ਪਹਿਲਾਂ ਜਿਹੜੀ ਬਹਿਰਾਮ ਦੇ ਵਿੱਚ ਫਾਇਰਿੰਗ ਹੋਈ ਸੀ, ਉਹਦੇ ਵਿੱਚ ਵੀ ਉਹ ਵੀ ਇਹਨਾਂ ਨੇ ਹੀ ਕਰਾਈ ਸੀ ਅਤੇ ਉਸ ਤੋਂ ਪਹਿਲਾਂ ਮੁਕੰਦਪੁਰ ਦੇ ਵਿੱਚ ਫਾਇਰਿੰਗ ਜਿਹੜੀ ਹੋਈ ਸੀ ਤਕਰੀਬਨ 2 ਮਹੀਨੇ ਪਹਿਲਾਂ, ਉਹ ਵੀ ਇਸੀ ਗਰੁੱਪ ਨੇ ਕਰਾਈ ਸੀ। ਸਾਨੂੰ ਕਿਉਂਕਿ ਅੱਜ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਲੈ ਰਹੇ ਹਾਂ, ਸਾਨੂੰ ਪੂਰਾ ਭਰੋਸਾ ਹੈ ਕਿ ਇਲਾਕੇ ਦੇ ਵਿੱਚ ਜਿਹੜੀ ਹੋਰ ਵੀ ਵਾਰਦਾਤਾਂ ਟਰੇਸ ਹੋਣ ਦੇ ਪੂਰੇ ਪੂਰੇ ਇਹਦੇ ਨਾਲ ਚਾਂਸਸ ਹਨ ਤੇ ਉਹਦੇ ਉੱਤੇ ਅਸੀਂ ਡੂੰਘਾਈ ਨਾਲ ਜਿਹੜੀ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ। ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਮਿਸ਼ਨ ਮੋਡ ਦੇ ਤਹਿਤ ਆਰਗੇਨਾਈਜ਼ਡ ਕ੍ਰਿਮੀਨਲਸ ਦੇ ਖਿਲਾਫ ਕਾਰਵਾਈ ਚਲਾਈ ਜਾ ਰਹੀ ਹੈ। ਆਰਗੇਨਾਈਜ਼ਡ ਕ੍ਰਿਮੀਨਲਸ ਦੇ ਉੱਤੇ ਜਿਹੜਾ ਸਪੈਸ਼ਲ ਕੈਂਪੇਨ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈਗਾ ਹੈ। ਪੰਜਾਬ ਪੁਲਿਸ ਵੱਲੋਂ ਜਿਹੜੀ ਰਾਜ ਸਰਕਾਰ ਦੀ ਦਿਸ਼ਾ ਨਿਰਦੇਸ਼ ਹਦਾਇਤਾਂ ਤਹਿਤ ਐਕਸਟੋਰਸ਼ਨ ਕਾਲਸ ਦੇ ਖਿਲਾਫ ਜਿਹੜੀ ਸਖਤ ਮੁਹਿੰਮ ਚਲਾਈ ਜਾ ਰਹੀ ਹੈ ਤੇ ਜ਼ੀਰੋ ਟੋਲਰੈਂਸ ਪਾਲਿਸੀ ਚਲਾਈ ਜਾ ਰਹੀ ਹੈ। ਮੈਂ ਪਬਲਿਕ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਵੀ ਕਿਸੇ ਦੀ ਵੀ ਐਕਸਟੋਰਸ਼ਨ ਕਾਲ ਆਂਦੀ ਹੈ, ਤੁਰੰਤ ਹੀ ਆਪਣੇ ਨਜ਼ਦੀਕੀ ਪੁਲਿਸ ਅਫਸਰ ਨੂੰ, ਆਪਣੇ ਸੰਬੰਧਿਤ SHO ਸਾਹਿਬਾਨਾਂ ਨੂੰ ਜ਼ਰੂਰ ਉਹਦੀ ਇਤਲਾਹ ਦੇਣ ਤਾਂ ਕਿ ਮੁਕੱਦਮਾ ਦਰਜ ਕਰਕੇ ਇਹਦੀ ਤਫਤੀਸ਼ ਛੇਤੀ ਤੋਂ ਛੇਤੀ ਸ਼ੁਰੂ ਕਰੀਏ। ਮੈਂ ਇਹ ਵੀ ਭਰੋਸਾ ਦਿਵਾਉਣਾ ਚਾਹਾਂਗਾ ਕਿ ਤੁਹਾਡੀ ਜਿਹੜੀ ਆਇਡੈਂਟੀਟੀ ਹੈਗੀ ਹੈ, ਉਹਨੂੰ ਅਸੀਂ ਗੁਪਤ ਰੱਖਾਂਗੇ ਤੇ ਤੁਹਾਨੂੰ ਪੂਰੀ ਅਸੀਂ ਜਿਹੜਾ ਸੁਰੱਖਿਆ ਵੀ ਅਸੀਂ ਮੁਹੱਈਆ ਕਰਾਵਾਂਗੇ। ਲਖਨ ਕਲਾਂ ਵਾਲੇ ਕੇਸ 'ਚ ਕੋਈ ਕਾਲ ਨਹੀਂ ਆਈ ਹੈਗੀ ਹੈ। ਇਹ ਹੋ ਸਕਦਾ ਹੈਗਾ ਕਿ ਮਤਲਬ ਨਿੱਜੀ ਰੰਜਿਸ਼ ਤਹਿਤ ਕਰਾਈ ਗਈ ਹੋਵੇ।
ਤੇ ਸਰ, S.Sudhir Sweets Phagwara ਦੇ, ਇਹਨਾਂ ਇਹਨਾਂ ਦੇ ਕਿਸ ਕਾਰਨ, ਕੀ ਕਾਰਨ ਹੋ ਸਕਦਾ?
ਇਸੇ ਕੀ ਕਾਰਨ ਹੈ ਜੀ ਫਾਇਰਿੰਗ ਦਾ?
ਜਿਵੇਂ ਕਿ ਮੈਂ ਦੱਸਿਆ, ਜਿਹੜਾ ਰਿੰਗ ਲੀਡਰ ਹੈਗੇ ਆ, ਕਿਉਂਕਿ ਇਹ ਜਿਹੜਾ ਕਾਰਨ ਤੇ ਜਿਹੜਾ ਪਿੱਛੇ ਕੀ ਮੋਟਿਵ ਸੀਗਾ, ਉਹ ਕਨਸਪੀਰੇਟਰਸ ਦਾ ਹੁੰਦਾ ਹੈਗਾ। ਜੋ ਅਸੀਂ ਬੰਦੇ ਫੜੇ ਆ, ਉਹ ਐਗਜ਼ੀਕਿਊਟਰ ਸੀਗੇ ਤੇ ਪਿੱਛੇ ਅਸੀਂ ਮੇਨ ਰਿੰਗ ਲੀਡਰ ਨੂੰ ਅਸੀਂ ਛੇਤੀ ਫੜਾਂਗੇ ਤਾਂ ਇਸ ਗੱਲ ਦਾ ਵੀ ਅਸੀਂ ਤੁਹਾਨੂੰ ਜਿਹੜਾ ਖੁਲਾਸਾ ਕਰਾਂਗੇ।
ਸਰ, ਜਿਹੜੀ ਗੱਡੀਆਂ ਹੈਗੀਆਂ ਉਹ ਕਿਹਨਾਂ ਦੀ, ਇਹਨਾਂ ਦੀ ਆਪਣੀਆਂ ਜੀ, ਉਹ ਵੀ ਕੋਈ ਖੋਹ ਕੀਤੀਆਂ ਹੋਈਆਂ?
ਨਹੀਂ, ਇਹ ਗੱਡੀਆਂ ਇਹਨਾਂ ਦੀ ਆਪਣੀ ਹੈਗੀਆਂ ਤੇ ਹੋਰ ਵੀ ਇਹਨਾਂ ਦੀ ਗੱਡੀਆਂ ਅਸੀਂ ਆਇਡੈਂਟੀਫਾਈ ਕਰ ਲਈਆਂ, ਉਹ ਵੀ ਅਸੀਂ ਛੇਤੀ ਜ਼ਬਤ ਕਰਾਂਗੇ।
ਸਰ, ਉਹਦਾ ਸਟਾਈਲ ਕੀ ਹੈ? ਜਿੱਦਾਂ ਇੱਥੇ ਟੂ ਵੀਲਰ ਸਾਨੂੰ ਦਿਖਦਾ ਪਿਆ ਸੀਸੀਟੀਵੀ ਦੇ ਵਿੱਚ ਕਿ ਟੂ ਵੀਲਰ ਤੇ ਆਏ ਹੈਗੇ, ਤੇ ਗੱਡੀਆਂ ਕਿੱਥੇ ਲਾਉਂਦੇ ਸੀ ਤੇ ਟੂ ਵੀਲਰ ਕਿਹਨਾਂ ਦਾ?
ਨਹੀਂ, ਬਿਲਕੁਲ ਕ੍ਰਿਮੀਨਲ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਉਹ ਕੋਈ ਸਬੂਤ ਨਾ ਛੱਡੇ ਤੇ ਵੱਧ ਤੋਂ ਵੱਧ ਜਿਹੜਾ ਆਪਣੀ ਆਇਡੈਂਟੀਟੀ ਨੂੰ ਜਾਂ ਆਪਣੀ ਜਿਹੜਾ ਮੂਵਮੈਂਟ ਹੈ ਉਹਨੂੰ ਮਾਸਕ ਕਰੇ ਤੇ ਆਬਵੀਅਸਲੀ ਤਾਂ ਹੀ ਜਿਹੜਾ ਇਹ ਸਕੂਟੀ ਲੈ ਕੇ ਆਏ ਸੀਗੇ ਤੇ ਆਪਣੀ ਗੱਡੀਆਂ ਇਹਨਾਂ ਨੇ ਪਿੱਛੇ ਖਿਲਾਰਤੀਆਂ ਸੀ।
ਸਰ, ਦਾ ਮਤਲਬ ਇਹ these are the carriers ਜਿਹੜੇ ਇਹ ਫਾਇਰਿੰਗ ਕਰਦੇ ਨੇ, ਇਹਨਾਂ ਦੇ ਐਗਜ਼ੀਕਿਊਟਰ, these are the executors ਜਿਹੜੇ ਇਹਨਾਂ ਦੇ ਮਾਸਟਰਮਾਈਂਡ ਨੇ, are they foreign?
ਇਹ ਸਰ ਕੋਈ ਹਾਈ profile
ਮਾਸਟਰਮਾਈਂਡ ਜਿਹੜੇ ਉਹ ਬਿਲਕੁਲ ਫੋਰਨ 'ਚ ਵੀ ਹੈਗੇ ਆ ਤੇ ਨਾਲ ਜਿਹੜੇ ਲੋਕਲ ਲੈਵਲ ਕਨਸਪੀਰੇਟਰਸ ਜਿਹੜੇ ਆ, ਜਿਨ੍ਹਾਂ ਨੇ ਫੋਰਨ ਬੇਸਡ ਹੈਂਡਲਰਸ ਦੇ ਕਹਿਣ ਤੇ ਕੰਮ ਕੀਤਾ ਹੈ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ, ਉਹਨੂੰ ਅਸੀਂ ਛੇਤੀ ਅਰੈਸਟ ਕਰਾਂਗੇ।
ਸਰ, ਸੁਧੀਰ ਵਾਲੇ ਮਾਮਲੇ 'ਚ ਵੀ ਸਰ ਫੋਰਨ ਐਂਗਲ ਇਨਵੋਲਵਡ ਹੈ, ਇਨਵੈਸਟੀਗੇਸ਼ਨ 'ਚ ਆਇਆ ਕੁਝ?
ਮੈਂ ਜਿਹੜੇ ਸੁਧੀਰ ਸਵੀਟ ਸ਼ਾਪ ਦੀ ਹੀ ਗੱਲ ਕਰ ਰਿਹਾ, ਉਹਦੇ ਵਿੱਚ ਫੋਰਨ ਐਂਗਲ ਹੈਗਾ।
ਸਰ, ਵੈਪਨ ਫਿਰ ਕਿੱਦਾਂ ਇਹ ਪ੍ਰੋਵਾਈਡ ਕਿੱਦਾਂ ਕਰਦੇ ਜਾਂ ਵੈਪਨ ਕੋਈ ਰਿਕਵਰ ਹੋਣਾ ਹੋਇਆ?
It's a matter of investigation ਜੀ, ਜਿੱਦਾਂ ਹੀ ਅਸੀਂ ਮੇਨ ਕਨਸਪੀਰੇਟਰ ਫੜਦੇ ਹਾਂ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹ ਕੋਈ ਜਿਹੜਾ ਗੈਂਗ ਆਪਰੇਟ ਕਰ ਰਿਹਾ ਹੈ, ਇਹਨੇ ਜਿਹੜੀ ਹਿਸਟਰੀ ਤੁਸੀਂ ਇਹਦੇ ਚ ਦੇ ਦਿੱਤੀ ਹੈ, ਜਿਹੜਾ ਇਹਨਾਂ ਨੇ ਵੈਪਨਸ ਵਗੈਰਾ ਪ੍ਰੋਕਿਉਰ ਕੀਤੇ, they are 9 mm ammunition use ਕੀਤਾ ਗਿਆ, which is a pistol. ਇਹ ਜਿਹੜੀ ਇਹ ਪਿਸਟਲ ਹੈ, ਸੋਫਿਸਟੀਕੇਟਡ ਵੈਪਨ, ਦੇਸੀ ਨਹੀਂ ਹੈ। ਤੇ ਇਹਨਾਂ ਨੇ ਜਿਹੜੀ ਪ੍ਰੋਕਿਉਰਮੈਂਟ ਆਫ ਵੈਪਨਸ ਕੀਤੀ ਹੈ, ਇਹ ਮਤਲਬ ਥਰੂ ਸਮ ਲਿੰਕਸ ਆਪਣੇ ਕੀਤੀ ਹੈ, ਫਗਵਾੜਾ ਦੇ ਵਿੱਚ ਹੈ ਜਾਂ getting it from some other source?
ਨਹੀਂ, ਬਿਲਕੁਲ ਇਹ ਪੋਸਿਬਿਲਿਟੀ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਕਿ ਕਿਸੇ ਵੱਡੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗ ਨਾਲ ਇਹ ਇਨਵੋਲਵਡ ਹੋਣ ਤੇ ਬਿਲਕੁਲ ਇਹਦੇ ਉੱਤੇ ਹੁਣ ਰਿਮਾਂਡ ਲੈ ਕੇ ਆਪਾਂ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਕੁਛ ਇਹਨਾਂ ਨੇ ਇਹ ਵੀ ਕਿਹਾ ਕਿ ਕਿੰਨੇ ਪੈਸੇ ਦੇ ਕੇ ਜਾਂਦੇ ਸ਼ੂਟਿੰਗ ਫਾਇਰਿੰਗ ਕਰਵਾਈ ਜਾਂਦੀ ਸੀ ਜਾਂ ਕੁਝ?
ਹਜੇ ਤੱਕ ਜਿਹੜੀ ਅਸੀਂ ਲਿਮਿਟਿਡ ਟਾਈਮ 'ਚ ਪੁੱਛਗਿੱਛ ਕੀਤੀ ਹੈ, ਇਹਨਾਂ ਨੇ ਕੋਈ ਪੈਸੇ ਦੀ ਗੱਲ ਨਹੀਂ ਕੀਤੀ ਹਜੇ ਤੱਕ, ਬਟ ਇੱਕ ਵਾਰ ਅਸੀਂ ਹੋਰ ਡੂੰਘਾਈ ਨਾਲ ਤਫਤੀਸ਼ ਕਰਕੇ ਤੁਹਾਨੂੰ ਰਿਵਰਟ ਕਰਾਂਗੇ।
ਸਰ, ਜਿਹੜਾ ਦਰਵੇਸ਼ ਪਿੰਡ ਦੇ ਵਿੱਚ ਗੋਲੀकांਡ ਹੋਇਆ ਸੀ, ਉਹਦੇ ਚ Kapurthala Police was very smart to identify the Kala Rana gang.
ਸਰ, ਲਖਨ ਕਲਾਂ ਦੇ ਵਿੱਚ ਵੀ ਟੂ ਵੀਲਰ
ਜਿਹੜਾ ਆਹ ਵਾਲੀ ਫਾਇਰਿੰਗ ਹੋਈ ਹੈ, is it connected with the Kala Rana gang or it is something else?
As of now ਕੋਈ ਇਦਾਂ ਦੀ ਐਵੀਡੈਂਸ ਨਹੀਂ ਹੈ ਜੋ ਕਾਲਾ ਰਾਣਾ ਗੈਂਗ ਤੇ ਇਹਨਾਂ ਨੂੰ ਲਿੰਕ ਕਰੇ, but it is still under investigation ਤੇ we will see how it goes.
Sir, education ਕਿੰਨੀ ਕੁ ਹੈ ਜਿਹੜੇ ਪੜ੍ਹੇ ਗਏ ਆ, ਕਿੰਨੀ ਕੁ ਏਜ ਕਿੰਨੀ ਕੁ ਹੈਗੀ ਇਹਨਾਂ ਦੀ?
ਤੇ ਏਜ ਕਿੰਨੀ ਕੁ ਹੋਊਗੀ ਜੀ? ਯੂਥ ਹੈ ਜੀ, ਕਿੰਨਾ ਕੁ
ਇਹ ਯੂਥ ਹੀ ਹੈਗਾ ਜੀ, 25 ਤੋਂ 35 ਸਾਲ ਦੇ ਵਿੱਚ ਜਿਹੜਾ ਹੈਗਾ ਤੇ ਕਾਫੀ ਮੁੰਡੇ ਜਿਹੜੇ ਅਨਇੰਪਲੋਇਡ ਹੈਗੇ ਆ।
ਨਹੀਂ, ਉਹਦਾ ਪੜ੍ਹੇ ਮਤਲਬ ਕੁਝ ਐਜੂਕੇਸ਼ਨ, ਗ੍ਰੈਜੂਏਸ਼ਨ ਜਾਂ ਕੋਈ ਬੈਕ?
ਕੋਈ ਬੈਕਗ੍ਰਾਉਂਡ ਸਰ ਕੋਈ ਇਹਨਾਂ ਦਾ
10ਵੀਂ 12ਵੀਂ ਟਾਈਪ ਦੀ ਜੀ,
ਕ੍ਰਿਮੀਨਲ ਕੋਈ ਬੈਕਗ੍ਰਾਉਂਡ ਸਰ ਕਿਸੇ ਦਾ ਕੋਈ FIR ਪਹਿਲਾਂ?
10ਵੀਂ 12ਵੀਂ ਟਾਈਪ ਦਾ। ਮੈਂ ਇੱਕ ਡਿਟੇਲ ਪ੍ਰੈਸ ਨੋਟ ਤੁਹਾਨੂੰ ਹੋਰ ਦੇਣਾ ਹੈ ਜੇ ਚਾਹੀਦਾ।
ਨਹੀਂ ਸਰ, ਇਹਨਾਂ ਦਾ ਕੋਈ FIR ਪਹਿਲਾਂ ਕੋਈ ਇਹਨਾਂ ਦਾ ਕੋਈ?
ਇਹਨਾਂ ਤੇ ਕੋਈ ਪੁਰਾਣੇ FIRs ਨਹੀਂ ਹੈਗੇ, ਇਹ ਨਵੇਂ ਇਹਨਾਂ ਨੇ ਸਿਲੈਕਟ ਕੀਤੇ ਸੀ ਮੁੰਡੇ। ਤੇ ਜਿਹੜਾ ਰਿੰਗ ਲੀਡਰ ਹੈਗਾ, ਉਹਦੇ ਉੱਤੇ ਪਹਿਲਾਂ ਪੰਜ ਮੁਕੱਦਮੇ ਦਰਜ ਹਨ। ਉਹ ਜਿਹੜਾ 2022 22 ਜੀ, ਮਤਲਬ 2 ਸਾਲ ਪਹਿਲਾਂ ਤਕਰੀਬਨ ਉਹ ਬੇਲ ਤੇ ਆਇਆ ਸੀ।
ਇਹ ਸਰ ਕੋਈ ਨਸ਼ਾ ਵਗੈਰਾ ਵੀ ਕਰਦੇ ਜਾਂ ਕੋਈ ਕਿਸੇ ਦਾ ਇਦਾਂ ਦਾ ਐਡਿਕਸ਼ਨ?
ਅਸੀਂ ਇਹਨਾਂ ਦਾ ਮੈਡੀਕਲ ਕਰਾ ਰਹੇ ਜੀ, ਮੈਡੀਕਲ ਕਰਾਉਣ ਉਪਰੰਤ ਹੀ ਆਪਾਂ ਦੱਸ ਪਾਵਾਂਗੇ।
Sir, ਇਹ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ 6:45 ਵਜੇ ਸਵੇਰੇ ਔਰ ਇਹ ਆਪਣੇ ਟੂ ਵੀਲਰ ਦੇ ਉੱਤੇ ਆਏ, ਉਸ ਤੋਂ ਬਾਅਦ ਇਹ ਫਰਾਰ ਕਿੱਧਰਲੇ ਪਾਸੇ ਹੋਏ? ਮਤਲਬ ਫਗਵਾੜਾ 'ਚ ਹੀ ਰਹੇ ਜਾਂ ਆਊਟ ਆਫ ਸਿਟੀ ਨਿਕਲ ਗਏ?
ਇਹ ਮੈਜੋਰਿਟੀ ਜਿਹੜੇ ਜੋ ਐਗਜ਼ੀਕਿਊਟਰਸ ਮੈਂ ਕਹਿ ਰਿਹਾ, ਉਹ ਫਗਵਾੜੇ ਤੇ ਫਗਵਾੜੇ ਦੇ ਵਿਸਿਨਿਟੀ ਦੇ ਵਿੱਚ ਹੀ ਹੈਗੇ ਆ ਤੇ ਇਨੀਸ਼ੀਅਲੀ ਲੁਕੇ ਸੀਗੇ ਤੇ ਇਹਨਾਂ ਨੂੰ ਅਸੀਂ ਟਰੈਕ ਡਾਊਨ ਕਰਕੇ ਅਰੈਸਟ ਕੀਤਾ ਹੈ।
ਪੰਜਾਬ ਸਰਕਾਰ ਵੱਲੋਂ 1 ਮਾਰਚ 2025 ਨੂੰ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਗਈ ਸੀ, ਜਿਹਦੇ ਤਹਿਤ ਬਹੁਤ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਹੁਣ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ ਸ਼ੁਰੂ ਕਰ ਲਿਆ ਹੈ। ਪਹਿਰੇਦਾਰ ਪਿੰਡਾਂ ਦੇ ਉਹਦੀ ਸ਼ੁਰੂਆਤ ਕੀਤੀ ਗਈ ਹੈ ਤੇ ਉਹਦੇ ਵਿੱਚ ਵੀ ਜਿਹੜਾ ਜੰਗੀ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਮੈਂ ਸਾਰੇ ਲੋਕਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਸੇਫ ਪੰਜਾਬ ਟਿਪ ਲਾਈਨ ਲਾਂਚ ਕੀਤੀ ਗਈ ਹੈ, ਜਿਹਦਾ ਨੰਬਰ ਹੈਗਾ ਹੈ 9779100200। ਇਹ ਇੱਕ WhatsApp chatbot ਹੈ, ਜਿਹਦੇ ਵਿੱਚ ਤੁਸੀਂ ਆਪਣੀ ਨਸ਼ੇ ਪ੍ਰਤੀ ਇਨਫੋਰਮੇਸ਼ਨ, ਸੁਜੈਸ਼ਨ ਜਾਂ ਹੋਰ ਵੀ ਕੋਈ ਤੁਹਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈਗੀ ਹੈ, ਉਹ ਪੰਜਾਬ ਸਰਕਾਰ ਤੱਕ ਅਗਲੀ ਸਖਤ ਕਾਰਵਾਈ ਲਈ ਇੱਕ ਗੋਪਨੀय ਤੌਰ ਤੇ ਭੇਜ ਸਕਦੇ ਹੋ। ਇਹ ਸੇਫ ਪੰਜਾਬ ਟਿਪ ਲਾਈਨ ਦੇ ਵਿੱਚ ਇੱਕ ਖਾਸ ਪ੍ਰਬੰਧ ਹੈਗਾ ਹੈ ਕਿ ਤੁਹਾਡੀ ਇਨਫੋਰਮੇਸ਼ਨ ਹੈ, ਉਹਨੂੰ ਅਨੋਨਿਮਸ ਰੱਖਿਆ ਜਾਂਦਾ ਹੈ। ਤੁਹਾਡੀ ਆਇਡੈਂਟੀਟੀ, ਤੁਹਾਡਾ ਫੋਨ ਨੰਬਰ ਉਹ ਅਨੋਨਿਮਸ ਰਹਿੰਦਾ ਹੈ ਤੇ ਇੱਕ ਰਿਕਾਰਡ ਦੇ ਰੂਪ ਦੇ ਵਿੱਚ ਸੰਬੰਧਿਤ ਜ਼ਿਲ੍ਹੇ ਦੇ ਵਿੱਚ ਉਹਦੀ ਇਨਫੋਰਮੇਸ਼ਨ ਪਹੁੰਚ ਜਾਂਦੀ ਹੈ ਤੇ ਸਮਾਂਬੱਧ ਤਰੀਕੇ ਨਾਲ ਉਹਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਮੈਂ ਇਹ ਸਾਰੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਸਰਕਾਰ ਦੇ ਉਸ ਉਪਰਾਲੇ ਦੀ ਵੱਧ ਤੋਂ ਵੱਧ ਜਿਹੜੀ ਵਰਤੋਂ ਕਰੋ, ਜ਼ਿਲ੍ਹਾ ਪੁਲਿਸ ਨੂੰ ਵੱਧ ਤੋਂ ਵੱਧ ਜਿਹੜੀ ਆਪਣੀ ਇਨਫੋਰਮੇਸ਼ਨ ਸਾਂਝੀ ਕਰੋ, ਤਾਂ ਜੋ ਨਸ਼ੇ ਦੇ ਕੋਹੜ ਨੂੰ ਖਤਮ ਕਰਨ 'ਚ ਅਸੀਂ ਸਫਲ ਹੋਈਏ।